ਕਿਵੇਂ ਡਿੱਗਦਾ ਪਾਣੀ ਮੀਂਹ ਦਾ ਰੂਪ ਬਣਾ ਕੇ, ਕਿਵੇਂ ਦਿੰਦੀਆਂ ਦੁੱਧ ਨੇ ਮੱਝਾਂ ਸੁੱਕੀ ਤੂੜੀ ਖਾ ਕੇ। ਪੰਛੀਆਂ ਦੇ ਕੋਲ ਉੱਡਣ ਲਈ, ਪੰਛੀਆਂ ਦੇ ਕੋਲ ਉੱਡਣ ਲਈ ਆ ਜਾਂਦੇ ਕਿੱਥੋਂ ਖੰਭ ਨੇ। ਸਭ ਵਾਹਿਗੁਰੂ ਦੇ ਰੰਗ ਨੇ ਸੱਜਣਾ, ਸਭ ਵਾਹਿਗੁਰੂ ਦੇ ਰੰਗ ਨੇ। ਸਭ ਵਾਹਿਗੁਰੂ ਦੇ ਰੰਗ ਨੇ ਸੱਜਣਾ, ਸਭ ਵਾਹਿਗੁਰੂ ਦੇ ਰੰਗ ਨੇ। ਕਿਵੇਂ ਜੜ੍ਹਾਂ ਚੋਂ ਤਣਾ ਨਿਕਲਦਾ, ਕਿਵੇਂ ਤਣੇ ਚੋਂ ਟਾਹਣੀ। ਬੰਦ ਰਸਤਿਓਂ ਕਿੰਜ ਆ ਜਾਂਦਾ, ਦੱਸ ਖੋਪੇ ਵਿੱਚ ਪਾਣੀ। ਹੋ ਕਿਵੇਂ ਜੜ੍ਹਾਂ ਚੋਂ ਤਣਾ ਨਿਕਲਦਾ, ਕਿਵੇਂ ਤਣੇ ਚੋਂ ਟਾਹਣੀ। ਬੰਦ ਰਸਤਿਓਂ ਕਿੰਜ ਆ ਜਾਂਦਾ, ਦੱਸ ਖੋਪੇ ਵਿੱਚ ਪਾਣੀ। ਵੱਲੀਆਂ ਦੇ ਵਿੱਚ ਕਣਕ ਦੇ ਦਾਣੇ, ਵੱਲੀਆਂ ਦੇ ਵਿੱਚ ਕਣਕ ਦੇ ਦਾਣੇ ਕਿੰਜ ਹੋ ਜਾਂਦੇ ਬੰਦ ਨੇ। ਸਭ ਵਾਹਿਗੁਰੂ ਦੇ ਰੰਗ ਨੇ ਸੱਜਣਾ, ਸਭ ਵਾਹਿਗੁਰੂ ਦੇ ਰੰਗ ਨੇ। ਸਭ ਵਾਹਿਗੁਰੂ ਦੇ ਰੰਗ ਨੇ ਸੱਜਣਾ, ਸਭ ਵਾਹਿਗੁਰੂ ਦੇ ਰੰਗ ਨੇ। ਤਿੰਨਾਂ ਦੇ ਵਿੱਚ ਫਰਕ ਹੈ ਕਿੰਨਾ, ਇਹ ਸਾਰੀ ਦੁਨੀਆ ਮੰਨੇ। ਤਿੰਨਾਂ ਦੇ ਵਿੱਚ ਫਰਕ ਹੈ ਕਿੰਨਾ, ਇਹ ਸਾਰੀ ਦੁਨੀਆ ਮੰਨੇ। ਇੱਕੋ ਮਿੱਟੀ ਦੇ ਵਿੱਚ ਉਗਦੇ ਅੱਕ, ਇਮਲੀ ਤੇ ਗੰਨੇ। ਇੱਕੋ ਮਿੱਟੀ ਦੇ ਵਿੱਚ ਉਗਦੇ ਅੱਕ, ਇਮਲੀ ਤੇ ਗੰਨੇ। ਅੱਕ ਕੌੜਾ ਤੇ ਇਮਲੀ ਖੱਟੀ ਓ, ਅੱਕ ਕੌੜਾ ਤੇ ਇਮਲੀ ਖੱਟੀ, ਗੰਨੇ ਕਿਉਂ ਮਿੱਠੇ ਖੰਡ ਨੇ। ਸਭ ਵਾਹਿਗੁਰੂ ਦੇ ਰੰਗ ਨੇ ਸੱਜਣਾ, ਸਭ ਵਾਹਿਗੁਰੂ ਦੇ ਰੰਗ ਨੇ। ਸਭ ਵਾਹਿਗੁਰੂ ਦੇ ਰੰਗ ਨੇ ਸੱਜਣਾ, ਸਭ ਵਾਹਿਗੁਰੂ ਦੇ ਰੰਗ ਨੇ। ਅੰਬਰਾਂ ਤੋਂ ਕਿਵੇਂ ਡਿੱਗਦਾ ਪਾਣੀ ਮੀਂਹ ਦਾ ਰੂਪ ਬਣਾ ਕੇ, ਕਿਵੇਂ ਦਿੰਦੀਆਂ ਦੁੱਧ ਨੇ ਮੱਝਾਂ ਸੁੱਕੀ ਤੂੜੀ ਖਾ ਕੇ।
ਵਾਹਿਗੁਰੂ।
ਪੰਛੀਆਂ ਦੇ ਕੋਲ ਉੱਡਣ ਲਈ ਆ ਜਾਂਦੇ ਕਿੱਥੋਂ ਖੰਭ ਨੇ। ਸਭ ਵਾਹਿਗੁਰੂ ਦੇ ਰੰਗ ਨੇ ਸੱਜਣਾ, ਸਭ ਵਾਹਿਗੁਰੂ ਦੇ ਰੰਗ ਨੇ। ਸਭ ਵਾਹਿਗੁਰੂ ਦੇ ਰੰਗ ਨੇ ਸੱਜਣਾ, ਸਭ ਵਾਹਿਗੁਰੂ ਦੇ ਰੰਗ ਨੇ। ਜੰਗਲਾਂ ਵਿੱਚ ਫੁੱਲ ਖਿੜਨ ਕਰੋੜਾਂ ਬਿਨਾਂ ਗਮਲਿਆਂ ਤੋਂ, ਆ ਐਡਾ ਅੰਬਰ ਕਿਵੇਂ ਖੜ੍ਹਾ ਏ ਬਿਨਾਂ ਥੰਮਲਿਆਂ ਤੋਂ। ਜੰਗਲਾਂ ਵਿੱਚ ਫੁੱਲ ਖਿੜਨ ਕਰੋੜਾਂ ਬਿਨਾਂ ਗਮਲਿਆਂ ਤੋਂ, ਐਡਾ ਅੰਬਰ ਕਿਵੇਂ ਖੜ੍ਹਾ ਏ ਬਿਨਾਂ ਥੰਮਲਿਆਂ ਤੋਂ।
ਵਾਹਿਗੁਰੂ।
ਇਹ ਤੇ ਸਾਰੇ ਦੇ ਸਾਰੇ ਉਹਦੀ ਮੁੱਠੀ ਦੇ ਵਿੱਚ ਬੰਦ ਨੇ। ਸਭ ਵਾਹਿਗੁਰੂ ਦੇ ਰੰਗ ਨੇ ਸੱਜਣਾ, ਸਭ ਵਾਹਿਗੁਰੂ ਦੇ ਰੰਗ ਨੇ। ਹੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।